ਮੰਮੀ ਜੀ, ਆਲੋ ਚਾਹ। ਮੰਮੀ, ਮੈਂ ਨਾ ਇਹ ਸੋਚਦੀ ਸੀ ਕਿ ਮੈਂ ਨੌਕਰੀ ਨਾ ਕਰਨ ਲੱਗ ਜਾਂ। ਵੈਸੇ ਵੀ ਮੈਂ ਘਰੇ ਬੈਠ ਕੇ ਨਾ ਬੋਰ ਹੋ ਜਾਂਦੀ ਆ, ਨਾਲੇ ਇੰਨੀ ਪੜ੍ਹਾਈ ਲਿਖਾਈ ਕੀਤੀ ਆ, ਫਿਰ ਫਾਇਦਾ ਹੀ ਕੀ ਆ ਪੜ੍ਹਾਈ ਲਿਖਾਈ ਦਾ ਜਦੋਂ ਕੋਈ ਕਮਾਉਣਾ ਹੀ ਨਹੀਂ ਕੁਛ।
ਮੇਰਾ ਪੁੱਤ ਬਹੁਤ ਹੈ ਕਮਾਉਣ ਨੂੰ, ਸਾਨੂੰ ਕੋਈ ਲੋੜ ਨਹੀਂ ਤੇਰੀ ਕਮਾਈ ਦੀ।
ਮੰਮੀ, ਜ਼ਰੂਰੀ ਨਹੀਂ ਹੁੰਦਾ ਵੀ ਘਰ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਹੀ ਨੌਕਰੀ ਕੀਤੀ ਜਾਵੇ। ਕਈ ਵਾਰੀ ਬੰਦਾ ਆਪਦੇ ਸ਼ੌਂਕ ਖਾਤਰ ਵੀ ਨੌਕਰੀ ਤਾਂ ਕਰ ਲੈਂਦਾ।
ਨਾ ਜਦ ਮੈਂ ਤੈਨੂੰ ਇੱਕ ਵਾਰ ਕਹਿਤਾ, ਤੇਰੇ ਗੱਲ ਖਾਨੇ ਵੜਦੀ ਨਹੀਂ। ਚਾਹ ਫੜਾ ਤਾਂ ਦਿੱਤੀ, ਪੀਣ ਦੀ ਘੁੱਟ ਵੀ ਨਹੀਂ ਭਰਨ ਦਿੱਤਾ, ਲੱਗੀ ਪਹਿਲੀ ਇੱਥੇ ਬੁੜ ਬੁੜ ਕਰਨ।
ਪਤਾ ਨਹੀਂ ਕਿਉਂ ਇਹਨਾਂ ਨੂੰ ਮੇਰੀ ਹਰ ਗੱਲ ਬੁਰੀ ਲੱਗਦੀ ਆ। ਮੈਂ ਤਾਂ ਕਦੇ ਕੋਈ ਗਲਤ ਗੱਲ ਕਹੀ ਵੀ ਨਹੀਂ ਇਹਨਾਂ ਨੂੰ।
ਕੀ ਗੱਲ ਹੋ ਗਈ ਮਨਪ੍ਰੀਤ, ਤੂੰ ਐਂ ਬੈਠੀ ਉਦਾਸੀ?
ਮੈਂ ਨਾ ਨੌਕਰੀ ਕਰਨ ਬਾਰੇ ਸੋਚੀ ਜਾਂਦੀ ਸੀ ਜੱਸੀ, ਪਰ ਮੈਨੂੰ ਲੱਗਦਾ ਵੀ ਥੋੜਾ ਜਿਹਾ ਔਖਾ।
ਔਖਾ? ਔਖਾ ਕਿਉਂ ਮਨਪ੍ਰੀਤ?
ਮੈਨੂੰ ਨਹੀਂ ਲੱਗਦਾ ਵੀ ਬੇਬੇ ਮੈਨੂੰ ਨੌਕਰੀ ਕਰਨ ਦੇਊਗੀ ਜਾਂ ਮੇਰੀ ਗੱਲ ਨੂੰ ਮੰਨੂਗੀ।
ਲੈ, ਕਿਉਂ ਨਹੀਂ ਮੰਨਣਗੇ ਬੇਬੇ? ਬੇਬੇ ਮੇਰੀ ਕਹੀ ਗੱਲ ਕੋਈ ਨਹੀਂ ਮੋੜਦੇ ਹੈਗੇ। ਤੁਸੀਂ ਬੈਠੋ ਹੋਰੇ, ਮੈਂ ਬੇਬੇ ਹੋਰਾਂ ਨਾਲ ਹੁਣੇ ਗੱਲ ਕਰਕੇ ਆਉਣਾ।
ਪਹਿਲਾਂ ਤੁਸੀਂ ਚਾਹ ਪਾਣੀ ਤਾਂ ਪੀ ਲਓ, ਹੁਣ ਤਾਂ ਆਇਓ।
ਕੋਈ ਨਾ, ਚਾਹ ਪਾਣੀ ਤਾਂ ਮੈਂ ਫਿਰ ਪੀਊਂਗਾ, ਕੋਈ ਨਾ, ਪਹਿਲਾਂ ਮੈਂ ਬੇਬੇ ਨਾਲ ਗੱਲ ਕਰ ਲਾਂ।
ਇਹ ਵੀ ਨਾ ਗਾਲਾਂ ਲੈਣ ਨੂੰ ਬਸ ਤਿਆਰ ਹੀ ਰਹਿੰਦੇ ਆ। ਪਤਾ ਨਹੀਂ ਇਹਨਾਂ ਦੀ ਆਦਤ ਹੀ ਬਣ ਗਈ ਆ ਵੀ ਗਾਲਾਂ ਲੈ ਕੇ ਇਹਨਾਂ ਨੇ ਘਰੋਂ ਜਾਣਾ ਤੇ ਗਾਲਾਂ ਲੈਣ ਹੀ ਘਰੇ ਆਉਣਾ। ਪਤਾ ਨਹੀਂ ਬੇਬੇ ਕੀ ਬੋਲੂਗੀ।
ਬੇਬੇ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਪੁੱਤ, ਕੀ ਗੱਲ ਪੁੱਤ?
ਉਹ ਬੇਬੇ, ਮੈਂ ਐਂ ਸੋਚ ਰਿਹਾ ਸੀ, ਮੈਂ ਕਹਿਣਾ ਮਨਪ੍ਰੀਤ ਆਪਣੀ ਨੌਕਰੀ ਕੰਟੀਨਿਊ ਕਰ ਲੈਂਦੀ। ਉਹ ਵਿਚਾਰੀ ਚੰਗੀ ਪੜ੍ਹੀ ਲਿਖੀ ਆ, ਪਹਿਲਾਂ ਵੀ ਨੌਕਰੀ ਕਰਦੀ ਸੀ ਉਹ ਪ੍ਰਾਈਵੇਟ। ਉਹਦਾ ਵਿਆਹ ਕਰਕੇ ਨਾ ਉਹਨੇ ਫਿਰ ਨੌਕਰੀ ਛੱਡਤੀ ਸੀ ਤੇ ਮੈਂ ਸੋਚ ਰਿਹਾ ਸੀ, ਮੈਂ ਕਿਹਾ ਚਲੋ ਮੇਰੇ ਵਾਲੀ ਥਾਂ ਤੇ ਫਾਰਮ ਭਰ ਦੂਗੀ। ਜਿਸ ਹਿਸਾਬ ਨਾਲ ਉਹ ਪੜ੍ਹੀ ਲਿਖੀ ਆ, ਉਹਨੂੰ ਨੌਕਰੀ ਤਾਂ ਪੱਕਾ ਮਿਲ ਹੀ ਜਾਊਗੀ।
ਜਦ ਮੈਂ ਮਨਪ੍ਰੀਤ ਨੂੰ ਕਹਿਤਾ ਤੀ ਵੀ ਨੌਕਰੀ ਕਰਨੀ ਨਹੀਂ, ਤਾਂ ਜੱਸੀ ਨੂੰ ਕਿਉਂ ਕਹਿੰਦੀ ਹੈਗੀ? ਕਿਉਂ ਸਾਡੇ ਮਾਂ ਪੁੱਤਾਂ 'ਚ ਫਰਕ ਪਾਉਂਦੀ ਹੈਗੀ?
ਕੀ ਸੋਚੀ ਨੇ ਬੇਬੇ?
ਕਰ ਲਓ ਭਾਈ ਜਿਵੇਂ ਕੁਛ ਕਰਨਾ ਹੈ, ਤੁਹਾਡੀ ਮਰਜ਼ੀ ਹੈ। ਵੱਡਿਆਂ ਦੀ ਅੱਜ ਕੱਲ੍ਹ ਕੌਣ ਮੰਨਦਾ ਹੈ?
ਉਹ ਬੇਬੇ, ਮਰਜ਼ੀ ਵਾਲੀ ਗੱਲ ਨਹੀਂ ਹੈਗੀ। ਜੇ ਮਨਪ੍ਰੀਤ ਨੂੰ ਨੌਕਰੀ ਮਿਲ ਗਈ, ਇਹਦੇ ਵਿੱਚ ਆਪਣਾ ਹੀ ਫਾਇਦਾ, ਘਰ ਦਾ ਗੁਜ਼ਾਰਾ ਨਾਲੇ ਵਧੀਆ ਹੋ ਜਾਊਗਾ।
ਦੇਖ ਲਓ ਪੁੱਤ, ਦੋਏ ਜੀ ਸਲਾਹ ਕਰ ਲਓ, ਜਿਵੇਂ ਤੁਸੀਂ ਕਰਨਾ ਹੈ ਆਪਦੀ ਰਾਏ ਕਰ ਲਓ।
ਠੀਕ ਆ ਬੇਬੇ ਫਿਰ।
ਹਾਂਜੀ ਹਾਂਜੀ ਠੀਕ ਹੈ ਸਰ। ਜੱਸੀ, ਬੇਬੇ ਜੀ, ਜੱਸੀ ਤੁਹਾਨੂੰ ਪਤਾ ਜਿਹੜੀ ਮੈਂ ਇੰਟਰਵਿਊ ਦੇ ਕੇ ਆਈ ਸੀ ਉਹ ਕਲੀਅਰ ਹੋ ਗਈ ਤੇ ਬੈਂਕ ਵਾਲਿਆਂ ਨੇ ਮੈਨੂੰ ਇਹ ਕਿਹਾ ਵੀ ਤੂੰ ਅੱਜ ਹੀ ਜੌਬ ਜੁਆਇਨ ਕਰ ਲੈ, ਵੀ ਅੱਜ ਹੀ ਆ ਜਾ।
ਅੱਛਾ ਮਨਪ੍ਰੀਤ, ਇਹ ਤਾਂ ਬਹੁਤ ਵਧੀਆ ਗੱਲ ਹੋਈ ਮਨਪ੍ਰੀਤ।
ਹਾਂਜੀ।
ਚੱਲ ਐਂ ਕਰ ਮਨਪ੍ਰੀਤ, ਹੁਣ ਜਲਦੀ ਦਿਨ ਨਾ ਤੂੰ ਤਿਆਰ ਹੋ ਜਾ, ਮੇਰੇ ਨਾਲ ਬਾਅਦ ਚੱਲਣੀ, ਫਿਰ ਬੱਸਾਂ 'ਚ ਕਿੱਥੇ ਧੱਕੇ ਖਾਂਦੀ ਫਿਰੇਂਗੀ ਯਾਰ।
ਮੈਂ ਹਾਏ ਮੈਨੂੰ ਬਾਲੀ ਖੁਸ਼ੀ ਹੋਈ ਜਦੋਂ ਉਹਨਾਂ ਨੇ ਹੁਣ ਫੋਨ ਲਾ ਕੇ ਦੱਸਿਆ।
ਚੱਲ ਮਨਪ੍ਰੀਤ ਵਧੀਆ ਯਾਰ, ਚੱਲ ਹੁਣ ਤੂੰ ਤਿਆਰ ਹੋ ਜਾ ਫਿਰ, ਜਲਦੀ ਕਰ।
ਮੇਰੀ ਇੰਟਰਵਿਊ ਵੈਸੇ ਵੀ ਬਹੁਤ ਵਧੀਆ ਹੋਈ ਸੀ, ਮੈਨੂੰ ਪਹਿਲਾਂ ਹੀ ਆਸ ਸੀ ਵੀ ਕਲੀਅਰ ਤਾਂ ਹੋ ਜੂ।
ਓਹੋ ਚਲੋ ਵਧੀਆ, ਬਹੁਤ ਵਧੀਆ।
ਮੈਂ ਤਿਆਰ ਹੁੰਨੀ ਆ ਫਟਾਫਟ।
ਆਜੋ ਮਨਪ੍ਰੀਤ ਚੱਲੀਏ।
ਚਲੋ।
ਹੋਰ ਚਲੋ ਜੀ ਚੱਲੀਏ।
ਕੀ ਯਾਰ ਜੱਸੀ, ਤੁਹਾਡੀ ਵੀ ਅੱਜ ਹੀ ਸ਼ਿਫਟ ਉਹਨਾਂ ਨੇ ਕਰਨੀ ਸੀਗੀ ਡਿਊਟੀ ਵੀ, ਬਸ ਉਧਰ ਵਗ ਜਾਓ।
ਓਏ ਹੁਣ ਮੈਂ ਕੀ ਕਰਾਂ ਮਨਪ੍ਰੀਤ, ਮੇਰਾ ਘਰ ਜੀ ਕਰਦਾ ਯਾਰ ਵੀ ਮੈਂ ਘਰ ਛੱਡ ਕੇ ਜਾਵਾਂ।
ਮੇਰਾ ਤਾਂ ਦਫ਼ਤਰ ਦਾ ਅੱਜ ਪਹਿਲਾ ਦਿਨ ਸੀ ਨਾ, ਤੇ ਅੱਜ ਹੀ ਚੱਕ ਕੇ ਉਹਨਾਂ ਨੇ ਤੁਹਾਨੂੰ ਦੂਜੀ ਜਗ੍ਹਾ ਮਾਰਿਆ।
ਮੈਨੂੰ ਨੀ ਪਤਾ ਸੀ ਮਨਪ੍ਰੀਤ ਐਂ ਕਰਨਗੇ।
ਕੀ ਰੌਲਾ ਪਾ ਰੱਖਿਆ?
ਮੰਮੀ ਆਹ ਦੇਖ ਲਓ,
ਆ ਸਿਫਟਾਂ ਸਿਫਟਾਂ ਜਿਹੀਆਂ ਕੀ ਕਰੀ ਜਾਂਦੇ ਹੋ?
ਇਹੀ ਤੁਹਾਨੂੰ ਦੱਸਣ ਲੱਗੀ ਸੀ ਵੀ ਜੱਸੀ ਨੇ ਦੂਜੇ ਥਾਂ ਤੇ ਸਿੱਟਤਾ ਜਾ ਕੇ, ਸ਼ਿਫਟ ਲਾਤੀ ਇਹਦੇ ਦੂਜੇ ਪਾਸੇ।
ਦੂਜੇ ਪਾਸੇ ਕਿਵੇਂ? ਮੈਨੂੰ ਤਾਂ ਤੁਹਾਡੀ ਕੋਈ ਸਮਝ ਨਹੀਂ ਆਉਂਦੀ ਹੈਗੀ।
ਉਹ ਬੇਬੇ ਮਤਲਬ ਤਾਂ ਇਹ ਆ, ਮੈਨੂੰ ਚੰਡੀਗੜ੍ਹ ਜਾਣਾ ਪੈਣਾ। ਦਫ਼ਤਰ ਵਾਲੇ ਕਹਿੰਦੇ ਬਈ ਤੂੰ ਚੰਡੀਗੜ੍ਹ ਜਾ, ਉੱਥੇ ਤੇਰੀ ਟ੍ਰੇਨਿੰਗ ਆ, ਟ੍ਰੇਨਿੰਗ ਜਾ ਕੇ ਪੂਰੀ ਕਰ ਤੇ ਤੂੰ ਚੰਡੀਗੜ੍ਹ ਰਹਿ।
ਫੇਰ ਠੀਕ ਆ ਮੁੰਡਿਆ, ਘੋਲ ਨਾ ਕਰ, ਹੁਣੀ ਵਗ ਜਾ ਮੇਰੇ ਕੰਨੀਓ ਤਾਂ।
ਆਹੋ ਬੇਬੇ, ਮੈਂ ਤਾਂ ਮਨਪ੍ਰੀਤ ਨੂੰ ਵੀ ਕਿਹਾ ਸੀ ਵੀ ਤੂੰ ਮੇਰੇ ਨਾਲ ਚੱਲ, ਪਰ ਇਹ ਕਹਿੰਦੀ ਕਹਿੰਦੀ ਬੇਬੇ ਘਰੇ ਇਕੱਲੀ ਆ, ਬੇਬੇ ਇਹ ਤਾਂ ਤੇਰਾ ਵਾਲਾ ਮੋਹ ਕਰਦੀ ਆ, ਤੈਨੂੰ ਦੇਖ ਲੈ ਛੱਡ ਕੇ ਨਹੀਂ ਜਾਂਦੀ ਹੈਗੀ।
ਆਹੋ ਚੱਲ ਠੀਕ ਹੈ, ਉਰੇ ਰਹਿ ਪੂਗੀ।
ਮਨਪ੍ਰੀਤ ਐਂ ਕਰੋ ਤੁਸੀਂ ਹੁਣ ਨਾ ਮੇਰਾ ਸਮਾਨ ਪੈਕ ਕਰ ਦਿਓ ਯਾਰ, ਫਿਰ ਮੈਂ ਸ਼ਾਮ ਨੂੰ ਜਾਣਾ ਅੱਜ।
ਹਾਂਜੀ ਕੋਈ ਨਹੀਂ, ਪਹਿਲਾਂ ਮੈਂ ਤੁਹਾਡਾ ਸਮਾਨ ਹੀ ਪੈਕ ਕਰਦੀ ਹਾਂ, ਰੋਟੀ ਤਾਂ ਮੈਂ ਬਾਅਦ ਚੋਂ ਬਣਾ ਲੂੰਗੀ।
ਹਾਂਜੀ ਹਾਂ ਚਲੋ।
ਤੁਸੀਂ ਧਿਆਨ ਰੱਖਿਓ ਆਪਦਾ
ਹਾਂਜੀ ਹਾਂਜੀ, ਤੁਸੀਂ ਵੀ ਧਿਆਨ ਰੱਖਿਓ, ਠੀਕ ਆ?
ਤੇ ਰੋਟੀ ਪਾਣੀ ਟਾਈਮ ਸਿਰ ਖਾ ਲਿਆ ਕਰਿਓ।
ਹਾਂਜੀ, ਤੁਸੀਂ ਵੀ ਟਾਈਮ ਸਿਰ ਖਾ ਲਿਆ ਕਰੋ। ਚੰਗਾ ਬੇਬੇ, ਮੈਂ ਚੱਲਦਾ ਫਿਰ।
ਚੰਗਾ ਪੁੱਤ।
ਹਾਂਜੀ ਮਨਪ੍ਰੀਤ, ਬੇਬੇ ਦਾ ਵਧੀਆ ਧਿਆਨ ਰੱਖਿਓ, ਠੀਕ ਆ? ਨਾਲੇ ਵਧੀਆ ਬਣਾ ਕੇ ਰੱਖਿਓ ਬੇਬੇ ਨਾਲ, ਕਦੇ ਲੜੀ ਜਾਇਓ, ਠੀਕ ਆ?
ਹਾਂਜੀ ਜੀ ਠੀਕ ਆ ਜੀ।
ਹਾਂ ਚਲੋ ਠੀਕ ਆ, ਫਿਰ ਮੈਂ ਚੱਲਦਾ ਬੇਬੇ।
ਠੀਕ ਹੈ ਪੁੱਤ।
ਹਾਂ ਠੀਕ ਆ ਮਨਪ੍ਰੀਤ।
ਲੱਗਦਾ ਤਾਂ ਮੇਰੀ ਗੱਲ ਸੁਣੀ ਨਹੀਂ ਧਿਆਨ ਨਾਲ। ਜਦ ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਕਿੱਥੇ ਜਾਓ, ਕਿਧਰੇ ਨਾ ਜਾਓ। ਨਾਲੇ ਇੱਕ ਗੱਲ ਹੋਰ ਸੁਣ ਲੈ, ਆਹ ਸਾਰੇ ਕਿੱਥੋਂ ਵਿੱਚ ਆ ਗਏ? ਮੈਂ ਮੇਰੇ ਪੁੱਤ ਨੂੰ ਬਹੁਤ ਪਿਆਰ ਕਰਦੀ ਆ, ਪਰ ਤੂੰ ਮੈਨੂੰ ਵਧੀਆ ਨਹੀਂ ਲੱਗਦੀ।
ਮੰਮੀ ਜੀ, ਇਸ ਨਫ਼ਰਤ ਦਾ ਕਾਰਨ ਕੀ ਹੈ? ਮੈਨੂੰ ਉਹ ਤਾਂ ਦੱਸ ਦਿਓ ਵੀ ਕਿਉਂ ਤੁਸੀਂ ਮੈਨੂੰ ਇੰਨੀ ਨਫ਼ਰਤ ਕਰਦੇ ਹੋ?
ਮੈਨੂੰ ਤੇਰੇ ਕਾਰਨ ਦਾ ਕੋਈ ਕੁਛ ਨਹੀਂ ਪਤਾ ਹੈਗਾ ਕਾਸੇ ਦਾ। ਆ ਮੈਨੂੰ ਚੰਗੀ ਨਹੀਂ ਲੱਗਦੀ ਜਿਹੜੀ ਤਾਂ ਲਵ ਮੈਰਿਜ ਕਰਾ ਲਈ। ਮੈਂ ਆਪਦੇ ਪੁੱਤ ਦਾ ਨਾ ਆਪਦੇ ਹੱਥੀਂ ਵਿਆਹ ਕਿਤੇ ਹੋਰ ਕਰਦੀ।
ਪਰ ਮੰਮੀ ਜੀ।
ਮਨਪ੍ਰੀਤ ਲੱਗਦੀ ਹੈ ਤਾਂ। ਉਹ ਮਨਪ੍ਰੀਤ ਤੂੰ?
ਜੋਤ, ਤੂੰ ਤੂੰ ਇੱਥੇ ਕੀ ਕਰ ਰਿਹਾ?
ਉਹ ਕੋਈ ਨਹੀਂ, ਮੈਂ ਤਾਂ ਸੁਵਿਧਾ ਕੇਂਦਰ 'ਚ ਲੱਗਿਆ ਹੋਇਆ ਸੀ ਤੇ ਹੁਣ ਮੈਂ ਘਰ ਨੂੰ ਵਾਪਸ ਜਾ ਰਿਹਾ।
ਜਿਹੜਾ H D F C bank ਕੋਲੇ ਹੈ?
ਹਾਂ ਹਾਂ, ਉਹੀ।
ਅੱਛਾ, ਮੈਂ ਵੀ ਉੱਥੇ ਹੀ ਲੱਗੀ ਹੋਈ ਆ ਬੈਂਕ 'ਚ।
ਠੀਕ ਆ ਠੀਕ ਆ। ਤੇ ਮੈਂ ਤਾਂ ਐਂ ਤੈਨੂੰ ਪੁੱਛਦਾ, ਧੁੱਪ 'ਚ ਕਿੱਧਰ ਜਾ ਰਹੀ ਆ? ਤੈਨੂੰ ਘਰੋਂ ਕੋਈ ਲੈਣ ਨਹੀਂ ਆਇਆ ਹੈਗਾ?
ਘਰੇ ਹੀ ਚੱਲੀ ਆ, ਬੈਂਕ 'ਚੋਂ ਆਈ ਸੀਗੀ। ਘਰੇ ਲਿਜਾਣ ਵਾਲਾ ਕੌਣ ਹੈ? ਬਸ ਜੱਸੀ ਆ, ਉਹ ਚੰਡੀਗੜ੍ਹ ਗਏ ਹੋਏ ਆ, ਉਹਨਾਂ ਦੀ ਨਾ ਟ੍ਰੇਨਿੰਗ ਜੀ ਲੱਗੀ ਹੈ ਤੇ ਉਹ ਉੱਥੇ ਹੀ ਰਹਿੰਦੇ ਆ।
ਉਹ ਚੱਲ ਕੋਈ ਗੱਲ ਨਹੀਂ, ਮੈਂ ਛੱਡੂੰਗਾ, ਉਧਰ ਹੀ ਜਾ ਰਿਹਾ ਮੈਂ।
ਨਹੀਂ ਨਹੀਂ, ਇਹਦੀ ਤਾਂ ਕੀ ਲੋੜ ਆ, ਅੱਧਾ ਰਾਹ ਲੰਘਿਆ ਹੀ ਅੱਧਾ ਰਹਿ ਗਿਆ, ਬਸ ਕੋਈ ਨਹੀਂ, ਵਗ ਜੂੰਗੀ।
ਉਹ ਯਾਰ ਤੂੰ ਤਾਂ ਐਂ ਕਰਦੀ ਆ ਜਿਵੇਂ ਆਪਾਂ ਪਹਿਲੀ ਵਾਰ ਮਿਲੇ ਹੋਏ।
ਜੋਤ, ਚਾਹੇ ਆਪਾਂ ਬੇਸ਼ੱਕ ਇੱਕ ਦੂਜੇ ਨੂੰ ਜਾਣਦੇ ਆ ਉਹ ਵੀ ਚੰਗੀ ਤਰ੍ਹਾਂ, ਪਰ ਲੋਕਾਂ ਦਾ ਨਹੀਂ ਨਾ ਆਪਾਂ ਨੂੰ ਪਤਾ, ਲੋਕਾਂ ਦੇ ਕਿਹੜਾ ਆਪਣੇ ਤੋਂ ਮੂੰਹ ਫੜੇ ਜਾਣੇ ਆ, ਗੱਲਾਂ ਬਣਾਉਣ ਲੱਗੇ ਮਿੰਟ ਲਾਉਂਦੇ ਆ।
ਉਹ ਲੋਕ ਤਾਂ ਫੇਰ ਗੱਲਾਂ ਬਣਾਉਣਗੇ। ਜੱਸੀ ਵੀ ਮੈਨੂੰ ਜਾਣਦਾ, ਮੈਂ ਵੀ ਉਹਨੂੰ ਜਾਣਦਾ। ਉਹ ਤਾਂ ਜੱਸੀ ਦੀ ਕਿਸਮਤ ਚੰਗੀ ਸੀ, ਉਹਦੇ ਨਾਲ ਤੇਰਾ ਵਿਆਹ ਹੋ ਗਿਆ। ਉਹ ਲਾਇਕ ਤਾਂ ਤੈਨੂੰ ਮੈਂ ਕਰਦਾ ਸੀ, ਨਹੀਂ ਤੂੰ ਮੇਰੀ ਕਿਸਮਤ 'ਚ ਹੋਣਾ ਸੀ।
ਇਹ ਸਭ ਸੰਜੋਗਾਂ ਦੀ ਖੇਡ ਆ। ਨਾਲ ਤੂੰ ਹਜੇ ਵੀ ਆ ਗੱਲਾਂ ਛੱਡੀਆਂ ਨਹੀਂ?
ਉਹ ਚੱਲ ਕੋਈ ਨਾ, ਤੂੰ ਬਾਹਲੇ ਲੈਕਚਰ ਜੇ ਨਾ ਦੇ, ਚੱਲ ਚੱਲੀਏ।
ਨਹੀਂ ਬਸ ਮੈਂ ਤੁਰ ਕੇ ਹੀ ਵਗ ਜਾਂਦੀ ਆ।
ਉਹ ਕੋਈ ਨਾ, ਕਿੱਥੇ ਜਾਏਂਗੀ, ਇੰਨੀ ਤਾਂ ਧੁੱਪ ਆ ਉੱਤੋਂ। ਉਹ ਕੋਈ ਨਾ, ਮੈਂ ਛੱਡ ਜੂੰਗਾ, ਕੋਈ ਨਹੀਂ ਗੱਲਾਂ ਬਣਾਉਂਦਾ।
ਚੱਲ। ਸਤਿ ਸ਼੍ਰੀ ਅਕਾਲ ਮੰਮੀ ਜੀ। ਮੰਮੀ ਜੀ, ਉਹ ਨਾ
ਠੀਕ ਹੈ, ਚੱਲ ਬਾਈ ਕੱਲ ਨੂੰ ਆ ਜੀ ਫਿਰ, ਆਪਾਂ ਬਹਿ ਕੇ ਗੱਲ ਕਰਾਂਗੇ। ਖੋਲਦੇ ਬਾਈ, ਖੋਲਦੇ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹਾਂ, ਬਹੁਤ ਵਧੀਆ, ਸਾਰਾ ਵਧੀਆ, ਸਾਰਾ ਵਧੀਆ, ਸਾਰਾ ਰੰਗਲ ਮੰਗਲ ਹੈ।
ਹੋ ਠੀਕ ਹੈ? ਪਰਿਵਾਰ ਠੀਕ ਹੈ? ਜਵਾਕ ਠੀਕ ਨੇ? ਹਾਂ ਠੀਕ ਆ ਬਾਈ, ਵਧੀਆ ਵਧੀਆ।
ਤੁਸੀਂ ਆਪਣਾ ਦੱਸੋ, ਤੁਹਾਡੀ ਸਿਹਤਾਂ ਠੀਕ ਆ ਭੈਣੇ?
ਲੈ ਉਧਰ ਦੇਖ ਲੈ।
ਤੇ ਹੋਰ ਤਾਂ ਪਰਿਵਾਰ ਸਾਰਾ ਠੀਕ ਹੈ?
ਹਾਂ,
ਸ਼ੁਕਰ ਹੈ, ਸ਼ੁਕਰ ਹੈ। ਆਜੋ ਆਜੋ। ਬਹਿ ਜਾਓ।
ਹੋਰ ਬਾਈ, ਪਹਿਲਾਂ ਚਾਹ ਪਾਣੀ ਲਿਆਵਾਂ?
ਬਸ ਭੈਣੇ, ਗੱਲਾਂ ਬਾਤਾਂ ਕਰਦੇ ਆ। ਆ ਮੈਂ ਤੈਨੂੰ ਪਤਾ ਹੁਣ ਤਾਂ ਤੁਰਿਆ ਸੀਗਾ ਤੇ ਉੱਥੇ ਮੋਟਰਸਾਈਕਲ ਮਿਲ ਗਿਆ, ਦਸ ਮਿੰਟਾਂ ਦੇ ਘਰੇ ਪਹੁੰਚ ਗਿਆ ਮੈਂ।
ਚਲ ਠੀਕ ਆ ਬਾਈ। ਹੋਰ?
ਸਾਰਾ ਵਧੀਆ ਭੈਣੇ, ਸਾਰਾ ਵਧੀਆ। ਕਿਵੇਂ ਮੁੰਡਾ?
ਠੀਕ ਆ ਬਾਈ, ਤੂੰ ਦੱਸ ਬਾਈ ਕਿਵੇਂ ਆ ਪਰਿਵਾਰ?
ਮੈਂ ਤਾਂ ਬਹੁਤ ਵਧੀਆ, ਸਾਰਾ ਠੀਕ ਠਾਕ ਆਪਣੇ ਤਾਂ।
ਚਲ ਠੀਕ ਆ ਬਾਈ।
ਮਾੜਾ ਕੰਮ ਤਾਂ ਤੈਨੂੰ ਹੱਥ ਲਾਉਂਦੀ ਆ।
ਬਸ ਐਸਾ ਵੈਸਾ ਹੀ ਹੈ, ਕਿਹੜਾ ਲਾਉਂਦੀ ਆ ਹੱਥ, ਕਿਹੜਾ ਕਰਨਾ ਆਉਂਦਾ ਚੱਜ ਦਾ ਕੰਮ।
ਅੱਛਾ।